ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੱਟਾਂ ਦੀ ਗੁੱਡੀ ਜੀ। ਗੁੱਡੀ ਦੀ ਉਮਰ ਹੈਗੀ ਹੈ ਵੀਹ ਸਾਲ ਤੇ ਮੰਮੀ ਡੈਡੀ ਹੈ ਨੀਗੇ, ਨਾਨਾ ਨਾਨੀ ਹੈਗੇ ਨੇ, ਮਾਮੇ ਹੈਗੇ ਨੇ ਤੇ ਮਾਸੀਆਂ ਹੈਗੀਆਂ ਨੇ। ਮੰਮੀ ਡੈਡੀ ਹੈ ਨੀਗੇ ਜੀ, ਐਕਸੀਡੈਂਟ ਦੇ ਵਿੱਚ ਮੌਤ ਹੋ ਗਈ ਤੀ। ਤੇ ਵੀਹ ਸਾਲ ਦੀ ਗੁੱਡੀ ਹੈ ਜੀ, ਬਿਲਕੁਲ ਗਰੀਬ ਘਰ ਦੀ ਹੈ। ਚੁੰਨੀ ਚੜਾਵਾ ਕਰਕੇ ਆਪਦੇ ਕੱਪੜੇ ਪਾ ਕੇ ਜੇ ਕੋਈ ਲਿਜਾ ਸਕਦਾ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ ਜੀ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ। ਤੇ ਆਪਣੇ ਕੋਲੇ ਆਇਆ ਅੱਜ ਇੱਕ ਸੁਨਿਆਰਿਆਂ ਦਾ ਵੀਰ, ਬਿਲਕੁਲ ਕੁਮਾਰਾ ਹੈ ਜੀ, ਯੂਕੇ ਦੇ ਵਿੱਚ ਪੀਆਰ ਹੈ ਤੇ ਸਤਾਸੀ ਦਾ ਬੋਰਨ ਹੈ ਜੀ। ਵੀਰ ਦੀ ਉਮਰ ਅਠੱਤੀ ਸਾਲ ਹੈ ਤੇ ਉਹਨਾਂ ਨੂੰ ਸੁਨਿਆਰਿਆਂ ਦੀ ਕੁੜੀ ਹੋਵੇ ਜਾਂ ਖੱਤਰੀਆਂ ਦੀ, ਬਾਹਮਣਾਂ ਦੀ ਚੱਲ ਜੂਗੀ ਤੇ ਜੱਟਾਂ ਦੀ ਕੁੜੀ ਵੀ ਚੱਲ ਜੂਗੀ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਤੇ ਇਸ ਵੀਰ ਨੂੰ ਇਸ ਦਾ ਜੀਵਨ ਸਾਥੀ ਜਲਦੀ ਮਿਲ ਸਕੇ ਤੇ ਸੁਨਿਆਰਿਆਂ ਦੀ ਗੁੱਡੀ ਮਿਲ ਜਾਵੇ ਤਾਂ ਬਾਹਲਾ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਲਬਾਣੇ ਸਿੱਖਾਂ ਦਾ ਮੁੰਡਾ ਤੇ ਮੁੰਡਾ ਅਮਰੀਕਾ ਦੇ ਵਿੱਚ ਸਿਟੀਜ਼ਨ ਹੈ ਤੇ ਕਾਸਟ ਕੋਈ ਵੀ ਚੱਲੂਗੀ ਜੀ, ਰਮਦਾਸੀਏ ਤੇ ਰਮਦਾਸੀਏ ਤੇ ਮਜ਼੍ਹਬੀ ਸਿੰਘ ਛੱਡ ਕੇ ਕਾਸਟ ਕੋਈ ਵੀ ਹੋਵੇ ਜੀ ਚੱਲੂਗੀ। ਤੇ ਮੁੰਡੇ ਦੀ ਉਮਰ ਹੈਗੀ ਹੈ ਤੀਹ ਸਾਲ ਤੇ ਕੁੜੀ ਘੱਟੋ ਘੱਟ ਬੀਏ ਹੋਵੇ ਜੀ, ਕਿਸੇ ਵੀ ਕਾਸਟ ਦੀ ਹੋਵੇ, ਦੋ ਕਾਸਟਾਂ ਤੋਂ ਬਿਨਾਂ ਕਿਸੇ ਵੀ ਕਾਸਟ 'ਚ। ਵੀਡੀਓ ਨੂੰ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਰਮਦਾਸੀਆਂ ਦੀ ਕੁੜੀ ਤੇ ਭੈਣ ਦਾ ਛਕਿਆ ਹੋਇਆ ਅੰਮ੍ਰਿਤ ਤੇ ਆਪਾਂ ਨੂੰ ਮੁੰਡਾ ਵੀ ਅੰਮ੍ਰਿਤਧਾਰੀ ਚਾਹੀਦਾ ਤੇ ਮੁੰਡਾ ਰਮਦਾਸੀਆਂ ਸਿੱਖਾਂ ਦਾ ਹੀ ਹੋਵੇ। ਇੰਟਰਕਾਸਟ ਉਹਨਾਂ ਨੇ ਨਹੀਂ ਕਰਨਾ ਜੀ। ਸਰਕਾਰੀ ਜੌਬ ਵਾਲਾ ਹੋਵੇ ਤਾਂ ਬਾਹਲਾ ਵਧੀਆ, ਵਿਆਹ ਵਧੀਆ ਕਰ ਦੇਣਗੇ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਭੈਣ ਦੀ ਉਮਰ ਹੈਗੀ ਹੈ ਛੱਬੀ ਸਾਲ ਤੇ ਭੈਣ ਉਹਨਾਂ ਨੇ ਆਪਦੀ ਕਾਸਟ ਦੇ ਵਿੱਚ ਹੀ ਕਰਨਾ ਹੈ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਛਿਆਨਵੇਂ ਦੀ ਬੋਰਨ ਗੁੱਡੀ ਇੱਕ ਹੋਰ, ਕੈਨੇਡਾ ਦੀ ਪੀਆਰ ਤੇ ਭੈਣ ਉੱਥੇ ਇੰਸਪੈਕਟਰ ਹੈ ਜੀ। ਤੇ ਮੁੰਡਾ ਚਾਹੀਦਾ ਆਪਾਂ ਨੂੰ ਪੰਦਰਾਂ ਤੋਂ ਵੀਹ ਕਿੱਲਿਆਂ ਦੇ ਵਿੱਚ ਵਿੱਚ ਤੇ ਮੁੰਡਾ ਵਿਆਹ ਆਪਦਾ ਆਪ ਕਰ ਲਵੇ, ਭੈਣ ਹੁਣਾਂ ਦੀ ਕੋਈ ਮੰਗ ਡਿਮਾਂਡ ਨਹੀਂ ਹੈਗੀ ਤੇ ਬਸ ਮੁੰਡਾ ਆਪਣਾ ਵਿਆਹ ਆਪ ਕਰ ਲਵੇ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਜਲਦੀ ਮਿਲ ਸਕੇ ਤੇ ਮੁੰਡਾ ਇੱਕ ਦੋ ਸਾਲ ਵੱਡਾ ਹੀ ਹੋਵੇ, ਜੱਟਾਂ ਦਾ ਹੀ ਮੁੰਡਾ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਮੈਂ ਵੀਡੀਓ ਪਾਈ ਸੀਗੀ ਇੱਕ ਗੁੱਡੀ ਦੀ, ਵਿਚਾਰੀ ਦੀ ਬਾਂਹ ਟੁੱਟੀ ਹੋਈ ਸੀ, ਮੈਂ ਉਹਦੀ ਵੀਡੀਓ ਪਾਈ ਸੀ ਤੇ ਲੋਕਾਂ ਨੇ ਇੰਨਾ ਕੁ ਉਹਦਾ ਮਜ਼ਾਕ ਚੱਕਿਆ। ਜੇ ਹੁਣ ਉਹਦੀ ਜਵਾਕੜੀ ਦੀ ਬਾਂਹ ਟੁੱਟੀ ਹੋਈ ਤੀ, ਠੀਕ ਹੈ, ਸਭ ਦੇ ਘਰੇ ਧੀਆਂ ਭੈਣਾਂ ਨੇ। ਜੇ ਮੈਨੂੰ ਇਹੋ ਜਿਹਾ ਡਾਟਾ ਬੋਲਣ ਲਈ ਕਿਸੇ ਨੇ ਕਹਿ ਤਾ, ਮੈਂ ਬੋਲੀ ਐ। ਤੇ ਮੈਨੂੰ ਇਹ ਦੱਸੋ ਵੀ ਇਹਦੇ ਵਿੱਚ ਹੱਸਣ ਵਾਲੀ ਕੀ ਗੱਲ ਹੈ? ਇਹਦੇ ਬੈਡ ਕਮੈਂਟ ਕਰਦੇ ਹੋ ਤੁਸੀਂ, ਬੰਦੇ ਹੋ, ਤੁਹਾਡੇ ਘਰੇ ਹੈ ਨਹੀਂ ਕੁਛ ਧੀਆਂ ਭੈਣਾਂ, ਦੱਸ ਤੁਹਾਨੂੰ ਸ਼ਰਮ ਨਹੀਂ? ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਸਤਾਹਠ ਕਿੱਲਿਆਂ ਦੇ ਵਿੱਚ ਕੁੜੀ ਤੇ ਕੁੜੀ ਦੇ ਭਰਾ ਹੈ ਨਹੀਂ ਜੀ ਤੇ ਆਪਾਂ ਨੂੰ ਮੁੰਡਾ ਚਾਹੀਦਾ ਜਿਮ ਵਾਲਾ। ਮੁੰਡੇ ਦੀ ਉਮਰ ਘੱਟੋ ਘੱਟ ਤੀਹ ਤੋਂ ਬੱਤੀ ਤੇਤੀ ਸਾਲ ਤੱਕ ਦੀ ਹੋਵੇ ਜੀ। ਤੇ ਮੁੰਡਾ ਆਪਾਂ ਨੂੰ ਚਾਹੀਦਾ ਜਿੰਮ ਦਾ ਸ਼ੌਕੀਨ, ਜਿਹੜਾ ਜਿੰਮ ਲਾਉਂਦਾ ਹੋਵੇ, ਵਧੀਆ ਬੋਡੀ ਸ਼ੋਡੀ ਬਣਾਈ ਹੋਵੇ। ਭੈਣ ਦੀ ਇਹੀ ਡਿਮਾਂਡ ਹੈ, ਜ਼ਮੀਨ ਦਾ ਕੋਈ ਰੌਲਾ ਨਹੀਂ, ਜੱਟਾਂ ਦਾ ਮੁੰਡਾ।